ਠੀਕ ਹੈ ਮੇਰਾ ਪਿੰਡ ਪਿੰਡ ਆਮ ਕਲੋਨੀ ਪੰਚਾਇਤ ਮੈਂਬਰ ਮੈਂ ਬਹੁਤ ਧੰਨਵਾਦੀ ਹਾਂ ਗੋਬਿੰਦਰ ਸੂਲਪੁਰੀ ਜੀ ਦਾ ਜੋ ਮੇਰੇ ਇੱਕ ਆਵਾਜ਼ ਤੇ ਪਿੰਡ ਨੂੰ 11 ਮਰਲੇ ਜੋ ਦਾਨ ਕੀਤੇ ਨੇ ਪੰਚਾਇਤ ਦੇ ਨਾਲ ਉੱਥੇ ਵਾਟਰ ਸਪਲਾਈ ਲਗਣੀ ਜਾ ਰਹੀ ਹੈ ਜੋ ਕਿ ਛੋਣੀ ਕਲਾ ਜੋ 15 20 ਸਾਲ ਸਾਡੀ ਪੰਚਾਇਤ ਵਾਕੋਈ ਨੂੰ ਹੋ ਗਏ ਆ ਜੋ ਕਿ ਸਾਡੇ 1.5 250 ਕਰਨੇ ਉਹਦੇ ਵਿੱਚ ਵਾਟਰ ਸਪਲਾਈ ਨਹੀਂ ਹੈਗੀ ਜਾਨਕਿ ਮੈਂ ਬਹੁਤ ਧੰਨਵਾਦੀ ਕਰਦਾ ਹਾਂ ਸਾਡੇ ਸਪੰਸਰ ਸਾਹਿਬ ਦਾ ਅਸੂਲੀਏ ਸਾਹਿਬ ਦਾ ਯਾਨਕੀ ਹਾਈ ਕਮਾਂਡ ਨੂੰ ਵੀ ਕਾਂਗਰਸ ਪਾਰਟੀ ਨੂੰ ਇਹ ਬੇਨਤੀ ਕਰਨਾ ਚਾਹਨਾ ਵਾ ਇਹਨਾਂ ਨੂੰ ਚੱਪੇਵਾਲ ਤੋਂ ਐਮਐਲਏ ਦੀ ਟਿਕਟ ਦਿੱਤੀ ਜਾਵੇ ਸਰ ਤੁਹਾਨੂੰ ਜ਼ਮੀਨਦਾਨ ਕੀਤੀ ਹੈ ਕਿਸ ਪਰਪਸ ਲਈ ਹੈ ਕੀ ਹੈ ਇਹ ਵਾਟਰ ਸਪਲਾਈ ਦੇ ਵਾਟਰ ਸਪਲਾਈ ਦੇ ਕਿੰਨੇ ਸਾਲ ਤੋਂ ਇਹ ਸਮੱਸਿਆ ਸੀ ਇਹ 15-20 ਸਾਲ ਹੋ ਚੁੱਕੇ ਸਮੱਸਿਆ ਨਾ ਇਹ ਸਰਕਾਰ ਵੱਲੋਂ ਇਹ ਕੋਈ ਇਹਦੇ ਬਾਰੇ ਕੋਈ ਕੰਮ ਨਹੀਂ ਕੀਤਾ ਕੀ ਸਰਕਾਰ ਵੱਲੋਂ ਆਪਾਂ ਇਹ ਬੇਨਤੀ ਕਰਾਂਗੇ ਸਰਕਾਰ ਨੂੰ ਜਾਨੀ ਜਤੋਂ ਜਲਦੀ ਤੋਂ ਜਲਦੀ ਪਾਣੀ ਸਪਲਾਈ ਸਾਡੇ ਨੂੰ ਪ੍ਰੋਵਾਈਡ ਕਰਾਈ ਜਾਵੇ ਜਗਾ ਕੋਈ ਨਹੀਂ ਹੋਈ ਇਹ ਬਾਕੀ ਜਰੂਰ ਪੰਪ ਲੱਗੇਗਾ ਜੋ ਵੀ ਹੈ ਉਹ ਸਰਕਾਰ ਵੱਲੋਂ ਬਾਤ ਹੋਣੀ ਹੈ ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਰਾਮ ਕਲੋਨੀ कॅम्प ਦੇ ਸਰਪੰਚ ਸਾਹਿਬ ਪੈਂਜੀ ਆਏ ਹੋਏ ਤੇ ਇਹਨਾਂ ਦੇ ਪਿੰਡ ਲਈ ਵਾਟਰ ਸਪਲਾਈ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ ਜਿਹਦੇ ਲਈ ਕੁਝ ਜਗ੍ਹਾ ਦੀ ਕਾਰਟ ਸੀਗੀ ਪਰ ਸਾਡੇ ਇਲਾਕੇ ਦੇ ਬੜੇ ਸਮਾਜ ਸੇਵਕ ਨੇ ਸਰਦਾਰ ਕੁਲਵਿੰਦਰ ਸਿੰਘ ਰਸੂਲਪੁਰੀ ਜੀ ਨੇ ਉਹਨਾਂ ਨੇ ਇਸ ਗੱਲ ਨੂੰ ਸਮਝਦੇ ਹੋਏ ਉਹਨਾਂ ਦਾ ਕੁਝ ਰਕਵਾ ਉੱਥੇ ਪੈਂਦਾ ਸੀ ਉਹਨਾਂ ਨੇ দান ਵਜੋਂ ਦਿੱਤਾ ਹੈ ਪੰਚਾਇਤ ਨੂੰ ਤੇ ਇਹ ਮਾਲਕੀ ਅੱਜ ਤੋਂ ਬਾਅਦ ਪੰਚਾਇਤ ਦੀ ਹੋਈ ਹੈ ਤੇ ਸਰਪੰਚ ਸਾਹਿਬ ਸਾਰੇ ਬੜੇ ਖੁਸ਼ ਨੇ ਇਸ ਗੱਲ ਨੇ ਆਪਾਂ ਰਕੂਪਰੀ ਸਾਹਿਬ ਨੂੰ ਤੇ ਪੂਰੀ ಗ್ರಾಮ ਪੰਚਾਇਤ ਆਰਮਕੋਲੀ ਕੈਂਪ ਨੂੰ ਡੀਕੇ ਜੀ ਨੂੰ ਦਨੀ ਕੁਮਾਰ ਜੀ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਕਿ ਪੰਚਾਇਤ ਦੀ ਜਾਇਦਾਦ ਵਿੱਚ ਵਾਧਾ ਹੋਇਆ ਪੰਚਾਇਤ ਨੂੰ ਤੇ ਪਿੰਡ ਦੇ ਲੋਕਾਂ ਦੇ ਚੰਗੇ ਕੰਮ ਲਈ ਅਜੇ ਇੱਕ ਚੀਜ਼ ਮਿਲੀ ਹੈ ਉਹਦੇ ਉੱਤੇ ਵਾਟਰ ਸਪਲਾਈ ਦਾ ਵਧੀਆ ਕੰਮ ਜੂਰ ਹੋਵੇ ਆ ਸਾਰਿਆਂ ਨੂੰ ਬਤਾਈ ਦਿੰਦਾ ਅੱਜ ਅਸੀਂ ਇਹ ਸ਼ਾਹਪੁਰ ਦੇ ਵਿੱਚ ਜੋ ਸਾਡੇ ਸੀਨੀਅਰ ਲੀਡਰ ਕੁਲਵਿੰਦਰ ਸਿੰਘ ਸੌਰਵਪੁਰੀ ਜੀ ਨੇ ਕਲਾਂ ਪੰਚਾਇਤ ਨੂੰ ਜਿਹੜੇ 11 ਮਰਲੇ ਪਾਣੀ ਦਾ ਕਨਾਲ ਜਿਹੜੀ ਜਗ੍ਹਾਦਾਨ ਕੀਤੀ ਆ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂਜੀ ਅੱਜ ਅਸੀਂ ਰਾਮ ਕਲੋਨੀ ਕੈਂਪ ਦੀ ਪੰਚਾਇਤ ਨੂੰ 11 ਮਰਲੇ ਜੋ ਵਾਟਰ ਸਪਲਾਈ ਲਾਉਣ ਵਾਸਤੇ ਦਾਨ ਕੀਤੇ ਆ ਇਹਨਾਂ ਦਾ ਜੋ ਮਸਲਾ ਇਹ ਕਾਫੀ ਲੰਬੇ ਸਮੇਂ ਤੋਂ ਲਟਕ ਰਿਆ ਸੀ ਕਿ ਇਹਨਾਂ ਨੂੰ ਪਾਣੀ ਦੀ ਬੜੀ ਕਿੱਲਤ ਆ ਰਹੀ ਸੀ ਇਹਨਾਂ ਦੇ ਕੋਲ ਕੋਈ ਇੱਥੇ ਪੰਪ ਲਾਉਣ ਵਾਸਤੇ ਜਾਂ ਟੈਂਕੀ ਬਣਾਉਣ ਵਾਸਤੇ ਜਗ੍ਹਾ ਨਹੀਂ ਸੀ ਇਹਨਾਂ ਦੇ ਰਲੀਪ ਕੁਮਾਰ ਨੇ ਮੇਰੇ ਕੋਲ ਰਿਕਵੈਸਟ ਕੀਤੀ ਇਹਨਾਂ ਦੇ ਕਹਿਣ ਤੇ ਮੈਂ ਪਿੰਡ ਵਾਲਿਆਂ ਨੂੰ ਅੱਜ ਜ਼ਿਲ੍ਹਾ ਤਹਿਸੀਲ ਦੇ ਵਿੱਚ ਰਜਿਸਟਰੀ ਕਰਾ ਕੇ 11 ਮਰਲੇ ਦੀ ਇਹਨਾਂ ਦੇ ਮਰਲੇ ਕੀਤੀ ਆ ਔਰ ਇੱਥੇ ਸਮਾਸੀ ਉਹ ਲਗਾਉਣਗੇ ਕਿ ਮੈਂ ਇਹ ਸੋਚਦਾ ਕਿ ਇਹ ਬਹੁਤ ਖੁਨਾਰੀ ਗੱਲ ਹੈਗੀ ਆ ਕਿ ਇੱਥੇ ਪੰਪ ਲੱਗਣਾ ਹਜ਼ਾਰਾਂ ਲੋਕਾਂ ਨੇ ਪਾਣੀ ਪੀਣਾ ਸਰ ਹੋਏ ਤੇ ਇਹ ਜਿਹੜਾ ਪਾਣੀ ਦੀ ਅਸੀਂ ਸਮੱਸਿਆ ਦਾ ਇਹਨਾਂ ਦਾ ਕੀਤਾ ਹੈ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ